ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਇਸ ਵੇਲੇ ਦੀ ਵੱਡੀ ਖਬਰ ਸੁਣਾਉਣੇ ਆ। ਉਹ ਖਬਰ ਕੀ ਆ? ਖਬਰ ਇਹ ਆ ਕਿ ਹੁਣ ਨਹੀਂ ਸੁਖਬੀਰ ਬਾਦਲ ਦੇ ਜਿਹੜੇ ਸੁੱਖ ਬਿਲਾਸ ਦੇ ਜਿਹੜੇ ਭਗਵੰਤ ਮਾਨ ਫਿਰਦਾ ਸੀ ਜਿਹੜਾ ਖੋਲ੍ਹਣ ਨੂੰ ਕਾਗਜ਼ ਉੱਪਰ, ਹੁਣ ਨਹੀਂ ਖੁੱਲ੍ਹਦੇ। ਇਹ ਤੁਸੀਂ ਜਾਣ ਕੇ ਬੜੇ ਹੈਰਾਨ ਹੋਵੋਗੇ ਕਿ ਸੁੱਖ ਬਿਲਾਸ ਹੋਟਲ ਆ ਜਿਹੜਾ ਸੁਖਬੀਰ ਬਾਦਲ ਦਾ, ਅਤੇ ਕਹਿੰਦੇ ਉਹਦੇ ਨਹਿਰ ਜਾਂਦੀ ਉਹਦੇ ਖੇਤਾਂ ਦੇ ਵਿੱਚ, ਤੇ ਹੁਣ ਸਾਰੇ ਮੁੱਦੇ ਇਹ ਭੁੱਲ ਜਾਣਗੇ। ਨਾ ਸੁੱਖ ਬਿਲਾਸ ਦੇ ਕਾਗਜ਼ ਖੁੱਲ੍ਹਣਗੇ ਹੁਣ, ਨਾ ਹੀ ਸੁਖਬੀਰ ਬਾਦਲ ਦੀ ਨਹਿਰ ਦਾ ਜ਼ਿਕਰ ਹੋਊਗਾ। ਤੇ ਦੂਜਾ ਤੀਜਾ ਜਿਹੜਾ ਸਵਾਲ ਆ, ਤੇ ਨਾ ਹੀ ਜਿਹੜਾ ਬੇਅਦਬੀਆਂ ਦੇ ਮੁੱਦੇ ਵਿੱਚ ਸੁਖਬੀਰ ਬਾਦਲ ਨੂੰ ਜਿਹੜਾ ਇੱਕ ਟਾਰਗੇਟ ਕੀਤਾ ਗਿਆ ਸੀ, ਆਪਾਂ ਇਹ ਮੰਨ ਲੈਂਦੇ ਹਾਂ ਕਿ ਉਹਨਾਂ ਦੇ ਰਾਜ ਵਿੱਚ ਬੇਅਦਬੀਆਂ ਹੋਈਆਂ ਸੀ ਤੇ ਸੁਖਬੀਰ ਬਾਦਲ ਦਾ ਜਿਹੜਾ ਨਾਂ ਵੀ ਬੋਲਦਾ ਸੀ, ਪਰ ਹੁਣ ਕਿਤੇ ਨਾ ਕਿਤੇ ਇਹ ਲੱਗ ਰਿਹਾ ਕਿ ਉਹਦੇ ਵਿੱਚ ਵੀ ਹੁਣ ਸੁਖਬੀਰ ਬਾਦਲ ਨੂੰ ਕਲੀਨ ਚਿੱਟ ਭਗਵੰਤ ਮਾਨ ਨੇ ਦੇ ਦਿੱਤੀ ਆ, ਸ਼ਾਇਦ ਹੁਣ ਉਹ ਵੀ ਨਹੀਂ ਖੁੱਲ੍ਹਣਗੇ। ਕਈ ਇਹ ਅਹਿਮ ਤੱਥ ਨੇ, ਸਾਡੇ ਭਰੋਸੇਯੋਗ ਸੂਤਰਾਂ ਤੋਂ ਇਹ ਪਤਾ ਲੱਗਿਆ ਕਿ ਭਗਵੰਤ ਮਾਨ ਤੇ ਸੁਖਬੀਰ ਬਾਦਲ ਦਾ ਜਿਹੜਾ ਆਪਸ ਦੇ ਵਿੱਚ ਕਲੇਸ਼ ਸੀ, ਉਹ ਮਿਟ ਚੁੱਕਿਆ ਗਾ। ਹੁਣ ਦੋਨੇ ਭਗਵੰਤ ਮਾਨ ਤੇ ਸੁਖਬੀਰ ਬਾਦਲ ਇੱਕ ਮੰਚ ਤੇ ਇਕੱਠੇ ਹੋ ਗਏ ਨੇ। ਇਹ ਇਸ ਵੇਲੇ ਦੀ ਤੁਹਾਨੂੰ ਸਭ ਤੋਂ ਵੱਡੀ ਖਬਰ ਆ। ਤੁਸੀਂ ਇਹ ਨਹੀਂ ਹੁਣ ਸੁਣੋਗੇ, ਹੋ ਸਕਦਾ ਕਿ ਡਰਾਮੇਬਾਜ਼ੀ ਤਾਂ ਜ਼ਰੂਰ ਕਰਨਗੇ। ਸਿਆਸੀ ਤੌਰ ਤੇ ਕੋਈ ਵੀ ਪਾਰਟੀ ਆ, ਉਹ ਡਰਾਮੇਬਾਜ਼ੀ ਕਰਦੀ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਸੌਖੇ ਨਹੀਂ ਸੁੱਖ ਬਿਲਾਸ ਦੇ ਪੇਪਰ ਖੁੱਲ੍ਹਣੇ। ਭਗਵੰਤ ਮਾਨ ਵੱਲੋਂ ਲੋਕਾਂ ਨੂੰ ਇਹ ਭਰਮਾਇਆ ਜਾ ਰਿਹਾ। ਇਸ ਕਰਕੇ ਜਿਹੜਾ ਸਾਰੀਆਂ ਸਰਕਾਰਾਂ ਹੁੰਦੀਆਂ ਨੇ, ਇੱਕ ਗੱਲ ਕਹਿ ਦਿੰਦੀਆਂ ਨੇ, 6 ਮਹੀਨੇ ਕੱਢ ਲੈਂਦੀਆਂ ਨੇ ਇਸ ਗੱਲ ਨੂੰ ਲੈ ਕੇ। ਲੋਕ ਉਹ 'ਤੇ ਯਕੀਨ ਕਰ ਲੈਂਦੇ ਨੇ ਕਿ ਸੱਚੀ ਮੁੱਚੀ ਹੋਊਗਾ। ਮੈਂ ਪਹਿਲੇ ਦਿਨ ਕਿਹਾ ਸੀ, ਜਿੱਦੇ ਭਗਵੰਤ ਮਾਨ ਦਾ ਬਿਆਨ ਆਇਆ ਸੀ ਕਿ ਮੈਂ ਤੁਹਾਨੂੰ ਜਲਦੀ ਜਿਹੜੀ ਖੁਸ਼ਖਬਰੀ ਦੇਵਾਂਗਾ, ਸੁੱਖ ਬਿਲਾਸ ਦੇ ਜਿਹੜੇ ਮੇਰੇ ਕੋਲੇ ਸਾਰੇ ਕਾਗਜ਼ ਆ ਗਏ ਨੇ। ਪਰ ਹੁਣ ਇਹ ਨਹੀਂ ਲੱਗਦਾ ਕਿ ਸੁੱਖ ਬਿਲਾਸ ਦੇ ਕਾਗਜ਼ ਖੁੱਲ੍ਹਣਗੇ। ਇਹ ਤੁਹਾਡੇ ਕੋਲੇ ਅੱਜ ਜਿਹੜੀ ਗੱਲ ਆ, ਇਹ ਸਭ ਤੋਂ ਪਹਿਲਾਂ ਮੈਂ ਪਹੁੰਚਦੀ ਕਰ ਦਿੱਤੀ ਆ ਕਿ ਭਗਵੰਤ ਮਾਨ ਤੇ ਸੁਖਬੀਰ ਬਾਦਲ ਦੀ ਯਾਰੀ ਆ, ਉਹ ਹੁਣ ਪੈ ਚੁੱਕੀ ਆ। ਨਾ ਹੁਣ ਸੁੱਖ ਬਿਲਾਸ ਦੇ ਕਾਗਜ਼ ਖੁੱਲ੍ਹਣਗੇ, ਨਾ ਬੇਅਦਬੀਆਂ ਦੇ ਮਾਮਲੇ ਵਿੱਚ ਸੁਖਬੀਰ ਬਾਦਲ ਨੂੰ ਕੋਈ ਕੁਛ ਕੀਤਾ ਜਾਊਗਾ।
ਮੈਂ ਪਹਿਲਾਂ ਵੀ ਕਿਹਾ ਸੀ, ਜਿੰਨੀਆਂ ਸਰਕਾਰਾਂ ਨੇ ਸਾਰਾ ਸੌਦੇਬਾਜ਼ੀ ਕਰਦੀਆਂ ਨੇ। ਵੱਡੇ ਲੀਡਰ ਇੱਕ ਹੁੰਦੇ ਨੇ, ਥੱਲੜੇ ਬੰਦੇ ਜਿਹੜੇ ਵਰਕਰ ਹੁੰਦੇ ਆ ਪਾਰਟੀਆਂ ਦੇ ਜਾਂ ਆਮ ਅਹੁਦੇਦਾਰ ਹੁੰਦੇ ਆ, ਉਹ ਲੜਨ ਬਹਿ ਜਾਂਦੇ ਇੱਕ ਦੂਜੇ ਦੇ ਨਾਲ। ਆਪਾਂ ਪਿੰਡਾਂ ਦੇ ਵਿੱਚ ਦੇਖਦੇ ਹਾਂ, ਧੜੇਬੰਦੀਆਂ ਬਣ ਜਾਂਦੀਆਂ ਨੇ। ਮੈਂ ਪਹਿਲਾਂ ਵੀ ਦੱਸਿਆ ਕਿ ਇਹਨਾਂ ਦੀ ਰਿਸ਼ਤੇਦਾਰੀਆਂ ਵੀ ਇੱਕ ਦੂਜੇ ਦੇ ਨਾਲ ਹੁੰਦੀਆਂ ਨੇ। ਇਹ ਇੱਕ ਦੂਜੇ ਦੇ ਮਰੇ ਭੋਗਾਂ 'ਤੇ ਵੀ ਜਾਂਦੇ ਨੇ। ਅੱਜ ਗਾਲਾਂ ਕੱਢੀਆਂ, ਸਵੇਰ ਨੂੰ ਕੋਈ ਮਰ ਗਿਆ ਕਿਸੇ ਦਾ, ਉਹਦੇ ਭੋਗ 'ਤੇ ਵਗ ਜਾਂਦੇ ਆ। ਕਹਿਣ ਦਾ ਭਾਵ ਕਿ ਆਪਣਾ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਹ ਹਾਲ ਹੁੰਦਾ ਗਾ, ਜੇ ਕੋਈ ਇਸ ਤਰ੍ਹਾਂ ਆਪਣੇ ਨਾਲ ਮਾੜਾ ਮੋਟਾ ਵੀ ਕੋਈ ਕਰਦਾ ਗਾ ਤਾਂ ਆਪਾਂ ਉਸ ਦੇ ਇੱਕ ਦੂਜੇ ਦੇ ਘਰੇ ਨਹੀਂ ਜਾਂਦੇ, ਕਿਉਂਕਿ ਇਹ ਹੁੰਦਾ ਵੀ ਮੈਂ ਕੱਲ੍ਹ ਤਾਂ ਉਹਨੂੰ ਯਾਰ ਗਾਲਾਂ ਕੱਢ ਕੇ ਹਟਿਆ ਗਾ, ਅੱਜ ਮੈਂ ਕਿਹੜੇ ਮੂੰਹ ਨਾਲ ਜਾਵਾਂ। ਪਰ ਜਿਹੜੇ ਲੀਡਰ ਨੇ, ਇਹ ਬੜੇ ਸਿਆਸਤਦਾਨ, ਇਹਨੂੰ ਕਹਿੰਦੇ ਆ ਸਿਆਸਤ। ਕਹਿੰਦੇ ਹੁੰਦੇ ਆ ਕਿ ਸਿਆਸਤ ਦੇ ਵਿੱਚ ਲੀਡਰ ਆਪਣੇ ਸਕੇ ਪਿਓ ਨੂੰ ਨਹੀਂ ਬਖਸ਼ਦਾ। ਉਹੀ ਗੱਲ ਆ ਕਿ ਇਹ ਸਾਰੇ ਇੱਕ ਮਿੱਕ ਨੇ, ਇਹਨਾਂ ਦਾ ਕੋਈ ਨਹੀਂ ਇਹਨਾਂ ਤੋਂ। ਇਹ ਠੀਕ ਆ ਕਿ ਇਹ ਡਰਾਮੇਬਾਜ਼ੀ ਕਰਦੇ ਆ ਤੇ ਲੋਕਾਂ ਨੂੰ ਜਿਹੜਾ ਬੁੱਧੂ ਬਣਾਉਂਦੇ ਨੇ, ਬੁੱਧੂ ਬਣਾ ਕੇ ਜਿਹੜੇ 5 ਸਾਲ ਰਾਜ ਕਰਦੇ ਨੇ, ਗੱਦੀਆਂ 'ਤੇ ਬਹਿੰਦੇ ਨੇ। ਇਹ ਹਾਲ ਹੁਣ ਭਗਵੰਤ ਮਾਨ ਦਾ ਆ ਗਿਆ। ਜਿਹੜਾ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਸੁਖਬੀਰ ਬਾਦਲ ਨੂੰ ਮੈਂ ਐਂ ਕਰ ਦੂੰਗਾ, ਟੰਗ ਦੂੰਗਾ, ਪੁੱਠਾ ਕਰ ਦੂੰਗਾ, ਜੋ ਕਰ ਦੂੰ, ਵਾਹ ਕਰ ਦੂੰ, ਕੁਝ ਨਹੀਂ ਹੁੰਦਾ। ਤੇ ਇਹ ਇੱਕ ਅਹਿਮ ਖਬਰ ਆ ਕਿ ਇਹਨਾਂ ਦੀ ਜਿਹੜੀ ਯਾਰੀ ਆ, ਉਹ ਦੋਸਤੀ ਆ, ਪੈ ਚੁੱਕੀ ਆ। ਇਹ ਇੱਕ ਦੂਜੇ ਦੇ ਘਰੇ ਜਿਹੜੇ ਜਾਣ ਆਉਣ ਲੱਗ ਗਏ ਤੇ ਇਹਨਾਂ ਦੀਆਂ ਮੀਟਿੰਗਾਂ ਜਿਹੜੀਆਂ ਹੋ ਚੁੱਕੀਆਂ ਨੇ। ਤੇ ਇਸ ਮੁੱਦੇ ਨੂੰ ਲੈ ਕੇ ਪਹਿਲ ਕਦਮੀ ਕਿਹਨੇ ਕੀਤੀ ਹੈ, ਇਹ ਫਿਲਹਾਲ ਨਹੀਂ ਪਤਾ। ਪਰ ਇਹ ਜਿਹੜਾ ਸਭ ਤੋਂ ਵੱਡੀ ਖਬਰ ਆ, ਤੁਹਾਨੂੰ ਮੈਂ ਸੁਣਾਉਣਾ ਗਾ, ਇਹ ਸੁਖਬੀਰ ਬਾਦਲ ਤੇ ਭਗਵੰਤ ਮਾਨ ਇੱਕ ਹੋ ਚੁੱਕੇ ਨੇ ਤੇ ਤੁਸੀਂ ਵੀ ਆਪਣਾ ਧਿਆਨ ਜ਼ਰੂਰ ਰੱਖਿਓ। ਐਵੇਂ ਨਾ ਇੱਕ ਦੂਜੇ ਪਿੱਛੇ ਲੜੀ ਜਾਇਆ ਕਰੋ ਕਿ ਸਾਡੀ ਫਲਾਨੀ ਪਾਰਟੀ, ਸਾਡੀ ਧਮਕੀ ਪਾਰਟੀ ਆ। ਕੋਈ ਪਾਰਟੀਆਂ ਪੂਰਟੀਆਂ ਨਹੀਂ। ਜੇ ਤੁਹਾਡਾ ਕੋਈ ਕੰਮ ਰੁਕਿਆ ਪਿਆ, ਉਹ ਕਰਦਾ ਗਾ, ਚਾਹੇ ਕੋਈ ਮਰਜ਼ੀ ਪਾਰਟੀ ਹੋਵੇ, ਉਹ ਤੋਂ ਕੰਮ ਕਰਾ ਲਿਆ ਕਰੋ, ਰੁਪਈਏ ਲੈ ਲਿਆ ਕਰੋ। ਐਵੇਂ ਨਾ ਗਲ ਦੇ ਵਿੱਚ ਸਾਫਾ ਪਾਈ ਰੱਖਿਆ ਕਰੋ ਕਿ ਮੈਂ ਕਾਂਗਰਸੀ ਹਾਂ, ਮੈਂ ਅਕਾਲੀ ਹਾਂ, ਮੈਂ ਆਮ ਆਦਮੀ ਪਾਰਟੀ ਦਾ ਬੰਦਾ ਗਾ। ਇਹ ਤੁਹਾਡਾ ਜਿਹੜਾ ਚਾਅ ਗਾ, ਇਹ ਤੁਹਾਨੂੰ ਚਾਅ ਰਹਿੰਦਾ ਗਾ 5 ਸਾਲਾਂ ਲਈ, ਲੀਡਰਾਂ ਨੂੰ ਕੋਈ ਨਹੀਂ, ਕੋਈ ਫਰਕ ਨਹੀਂ ਪੈਂਦਾ ਇਹਨਾਂ ਨੂੰ। ਤੇ ਤੁਸੀਂ ਚੱਕ ਕੇ ਕਦੇ ਉਹਦੇ ਮੂਹਰੇ ਬਹਿ ਜਾਂਦੇ ਹੋ ਜੀ, ਸਾਡਾ ਐਂ ਆ ਜੀ, ਅਸੀਂ ਪਤਾ ਨਹੀਂ ਕਿੱਡੇ ਕੁ ਬਣ ਗਏ ਜੀ, ਭਗਵੰਤ ਮਾਨ ਜਿੱਤ ਗਿਆ ਜਾਂ ਸੁਖਬੀਰ ਬਾਦਲ ਜਿੱਤ ਗਿਆ, ਇੱਕ ਦੂਜੇ ਦੇ ਸਿਰ ਪਾੜਨ ਤੱਕ ਜਾਂਦੇ ਹੋ, ਥਾਣੇ ਠੂਣੀ ਹੁੰਦੇ ਹੋ ਜਾ ਕੇ। ਪਰ ਇਸ ਵੇਲੇ ਸਾਨੂੰ ਦੱਸ ਦਈਏ ਕਿ ਇਹਨਾਂ ਦਾ ਜਿਹੜਾ ਰਲੇਵਾਂ ਹੋ ਚੁੱਕਿਆ ਗਾ, ਭਗਵੰਤ ਮਾਨ ਦੇ ਬੰਦੇ ਉੱਧਰ ਜਾ ਰਹੇ ਨੇ ਤੇ ਸੁਖਬੀਰ ਬਾਦਲ ਦੇ ਉੱਧਰ ਜਾ ਰਹੇ ਨੇ। ਇਹ ਦੋਨਾਂ ਦਾ ਜਿਹੜਾ ਇੱਕ ਆਪਾਂ ਇਹ ਕਹਿ ਲਈਏ ਕਿ ਡਰਾਮੇਬਾਜ਼ੀ ਹੋ ਰਹੀ ਆ ਸਾਰੀ। ਭਗਵੰਤ ਮਾਨ ਕਿਉਂ ਇਹਨਾਂ ਦੀ ਪਾਰਟੀ ਦੇ ਬੰਦਿਆਂ ਨੂੰ ਕਿਉਂ ਆਪ ਦੇ ਵਿੱਚ ਰਲਾ ਰਿਹਾ ਗਾ, ਇੱਕ ਸੋਚਣ ਵਾਲੀ ਗੱਲ ਆ। ਤੁਹਾਨੂੰ ਮੈਂ ਇਹ ਗੱਲ ਅੱਜ ਜਿਹੜੀ ਦੱਸ ਦਿੱਤੀ ਆ ਤੇ ਆਉਣ ਵਾਲਾ ਸਮਾਂ ਜਿਹੜਾ ਇਹ ਦੋਨੇ ਇੱਕ ਮਿੱਕ ਹੋ ਚੁੱਕੇ ਨੇ। ਨਾ ਸੁਖਬੀਰ ਬਾਦਲ ਨੂੰ ਅੱਜ ਹੋਵੇ ਕੁਛ, ਨਾ ਹੋਵੇ ਕੱਲ੍ਹ, ਨਾ ਇਹਦੀ ਸੁੱਖ ਬਿਲਾਸ ਦੇ ਪੇਪਰ ਹੁਣ ਨਹੀਂ ਖੁੱਲ੍ਹਦੇ, ਬੇਸ਼ੱਕ ਭਗਵੰਤ 100 ਵਾਰੀ ਕਹਿ ਦੇ ਸਟੇਜ ਦੇ ਉੱਤੇ ਚੜ੍ਹ ਕੇ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਸਾਰੇ ਇੱਕ ਮਿੱਕ ਨੇ। ਤੁਸੀਂ ਐਵੇਂ ਨਾ ਲੜਿਆ ਕਰੋ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।